ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕਰੋ ਦਰਸ਼ਨ ਤਪ ਸਥਾਨ 20ਵੀਂ ਸਦੀ ਦੇ ਮਹਾਨ ਸੰਤ ਸਿਪਾਹੀ ਜਰਨੈਲ ਸੂਰਬੀਰ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂਵਾਲੇ, 13ਵੇਂ ਮੁਖੀ ਦਮਦਮੀ ਟਕਸਾਲ। ਇਹ ਉਹਨਾਂ ਦਾ ਜਨਮ ਸਥਾਨ ਵੀ ਹੈ ਤੇ ਤਪ ਸਥਾਨ ਵੀ ਹੈ। ਤੇ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਇਹ ਉਹ ਸਥਾਨ ਹੈ ਜਿਹਦੇ ਵਿੱਚੋਂ ਇੱਕ ਇਨਕਲਾਬ ਦੀ ਲਹਿਰ ਉੱਠੀ ਸੀ, ਸਿੱਖੀ ਪ੍ਰਚਾਰ ਦੀ ਲਹਿਰ ਉੱਠੀ ਸੀ। ਇਹ ਉਹ ਸਥਾਨ ਹੈ ਜਿੱਥੋਂ 1984 ਦਾ ਜੋ ਸੰਘਰਸ਼ ਹੋਣਾ ਸੀ, ਉਹਦੀ ਗਰਾਊਂਡ 1975-76 ਦੇ ਵਿੱਚ ਜਿਹੜੀ ਹੈ ਉਹ ਬੱਝ ਗਈ ਸੀ। ਤੇ ਮਹਾਂਪੁਰਖਾਂ ਨੇ 36 ਨਗਰ ਕੀਰਤਨ ਪੰਜਾਬ ਦੇ ਵਿੱਚ ਐਮਰਜੈਂਸੀ ਦੇ ਦੌਰਾਨ ਕੱਢੇ ਸਨ ਤੇ 37ਵਾਂ ਨਗਰ ਕੀਰਤਨ ਰਾਮਲੀਲਾ ਮੈਦਾਨ ਦਿੱਲੀ ਵਿਖੇ ਤੇ ਉਧਰ ਲੈ ਕੇ ਗਏ ਤੇ ਇੰਦਰਾ ਗਾਂਧੀ ਨੂੰ ਖਰੀਆਂ ਸੁਣਾਈਆਂ ਸੀਗੀਆਂ ਤੇ ਪਰਸੋਨੀਫਾਈ ਕਰ ਦਿੱਤੇ ਸੀਗੇ ਸ਼ਬਦ ਕਿ ਭਿੰਡਰਾਂ ਵਾਲਾ ਕੌਣ ਹੈ। ਸੋ ਇਹ ਉਹ ਸਥਾਨ ਹੈ ਜਿੱਧਰੋਂ ਉਹ ਲਹਿਰ ਉੱਠੀ ਸੀ। ਮੈਂ ਸਮਝਦਾ ਹਾਂ ਕਿ ਅੱਜ ਦੇ ਮੌਜੂਦਾ ਸੰਘਰਸ਼ ਦੇ ਵਿੱਚ ਜੇ ਅਸੀਂ ਦਿਸ਼ਾ ਚਾਹੁੰਦੇ ਹਾਂ ਤਾਂ ਸਾਨੂੰ ਪਤਾ ਹੋਣਾ ਚਾਹੀਦਾ ਕਿ ਮੁੱਢ ਕਿੱਧਰੋਂ ਬੱਝਿਆ ਸੀ। ਇੱਕ ਸਮੇਂ ਨੂੰ ਇਹ ਕੱਚਾ ਹੀ ਕੋਠਾ ਹੋਇਆ ਕਰਦਾ ਸੀਗਾ ਤੇ ਅਜੇ ਵੀ ਤਕਰੀਬਨ ਤਕਰੀਬਨ ਉਸੇ ਹਿਸਾਬ ਦੇ ਨਾਲ ਇਹਨੂੰ ਮੇਨਟੇਨ ਕੀਤਾ ਗਿਆ। ਪਿੰਡ ਭੂਰਾ ਕੋਨਾ, ਜ਼ਿਲ੍ਹਾ ਤਰਨਤਾਰਨ ਲਾਗੇ ਖੇਮਕਰਨ ਵਿੱਚ ਉਹਨਾਂ ਦੀ ਯਾਦ ਦੇ ਵਿੱਚ ਜੋ ਗੁਰਦੁਆਰਾ ਸਥਾਪਿਤ ਹੈ, ਗੁਰਦੁਆਰਾ ਖਾਲਸਾ ਦਰਬਾਰ, ਉਹਦੇ ਨਾਲ ਹੀ ਇਹ ਅਸਥਾਨ ਜਿਹੜਾ ਹੈ ਉਹ ਮੌਜੂਦ ਹੈ। ਤੇ ਮੈਂ ਸਮਝਦਾ ਹਾਂ ਕਿ ਇਹ ਵੀ ਸਿੱਖ ਇਤਿਹਾਸ ਦਾ ਇੱਕ ਬਹੁਤ ਅਹਿਮ ਅੰਗ ਹੈ, ਜਿਹੜਾ ਜਨਮ ਸਥਾਨ ਤੇ ਤਪ ਸਥਾਨ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਭਿੰਡਰਾਂਵਾਲੇ ਮਹਾਂਪੁਰਖ।